ਜੇ ਅੱਜ ਹਿੰਦੂ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਨੇ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ ਖੜਕ ਰਹੇ ਨੇ। ਇਹ ਗੱਲ ਨਾ ਕਹੋ ਵੀ 12 ਵੱਜ ਗਏ, 12 ਵੱਜ ਗਏ, ਲੇਕਿਨ ਜੇ ਤੁਸੀਂ 12 ਵੱਜਣੇ ਦੇ ਅਸਲੀ ਤੱਥ ਲੱਭੋਗੇ ਤਾਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੀਆਂ ਬਹੂ ਬੇਟੀਆਂ ਭੈਣਾਂ ਨੂੰ ਉਹ ਗੁਰੂ ਕਾ ਖਾਲਸਾ 12 ਵਜੇ ਛੁਡਾ ਕੇ ਤੁਹਾਡੇ ਘਰ ਪਹੁੰਚਾਉਂਦਾ ਸੀ। ਸਿੱਖੀ ਸਿਧਾਂਤ ਹੈ, ਉਹ ਗੁਰੂ ਨਾਨਕ ਮਹਾਰਾਜ ਨੇ ਸਾਨੂੰ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਤੇ ਵੀ ਚਲੇ ਜਾਓ, ਜਿਹੜਾ ਗੁਰੂ ਕਾ ਸਿੱਖ ਹੋਊਗਾ ਨਾ, ਜਿਹੜਾ ਸਰਦਾਰ ਹੋਊਗਾ, ਕਿਤੇ ਵੀ ਭੀਖ ਨਹੀਂ ਮੰਗੂਗਾ। ਕਿਰਤ ਕਰਨ ਬਣ ਰਹੇ। ਅੱਜ ਲੋਕ ਭੁੱਲ ਗਏ ਵੀ ਜਿਨ੍ਹਾਂ ਨੇ 92 ਤੋਂ 94% ਕੁਰਬਾਨੀਆਂ ਕੀਤੀਆਂ, ਕਾਲੇ ਪਾਣੀ ਦੇ ਵਿੱਚ ਸਜ਼ਾਵਾਂ ਭੁਗਤੀਆਂ, ਫਾਂਸੀਆਂ ਤੇ ਚੜ੍ਹੇ, ਅੱਜ ਉਹ ਕਰਤਾਰ ਸਿੰਘ ਸਰਾਭੇ ਵਰਗੇ ਕੌਣ ਯੋਧੇ ਸਨ? ਇਹ ਸਰਦਾਰ ਉਹ ਨੇ ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਦੇ ਲਈ ਆਪ ਦਾ ਤਨ, ਮਨ, ਧਨ ਸਭ ਕੁਝ ਅਰਪਣ ਕੀਤਾ।
ਕਿਉਂਕਿ ਬਾਹਰ ਜਾਂਦੇ ਆ, ਬਾਹਰ ਸਟੇਟ ਦੇ ਵਿੱਚ, ਬੰਬੇ ਦੀ ਗੱਲ ਕਰੀਏ ਜਾਂ ਫਿਰ ਤਾਮਿਲਨਾਡੂ, ਉੱਥੇ ਕੀ ਹੈ, ਬੱਲੇ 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 ਬੱਲੇ, ਇਸ ਨਾਮ ਤੋਂ ਪੁਕਾਰਿਆ ਜਾਂਦਾ। ਜਾਂ ਸਰਦਾਰ ਦੇਖਿਆ ਨਹੀਂ, ਉੱਥੇ ਇਹ ਸ਼ਬਦ ਵਰਤੇ ਜਾਂਦੇ। ਤਾਂ ਚਾਹੀਦਾ ਤਾਂ ਇਹ ਸੀ ਕਿ ਅਗਰ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ, ਫਿਰ ਉਹਨਾਂ ਨੂੰ ਗੁਰੂ ਦੇ ਸਿੰਘਾਂ ਪ੍ਰਤੀ ਨਵਾਜਿਆ ਜਾਣਾ।
ਕਿ ਫਿਲਮਾਂ ਦੇ ਵਿੱਚ ਕਿਰਦਾਰ ਦੇਖੇ, ਲੇਕਿਨ ਉਹ ਖਾਲਸੇ ਦਾ ਕਿਰਦਾਰ ਨਹੀਂ ਹੈਗਾ। ਬੱਲੇ ਬੱਲੇ ਆਪਾਂ ਨੂੰ 3000 ਕਰੋੜ ਰੁਪਈਆ ਆਪਣੇ ਲੰਗਰਾਂ ਤੇ ਲੱਗਿਆ ਆਪਣਾ।
ਭਾਵੇਂ ਕਿ ਸਿੱਖ ਕੌਮ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਕਿਉਂਕਿ ਸਿੱਖ ਉਹ ਨੇ ਜਿਨ੍ਹਾਂ ਨੇ 95% ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਨੇ, ਗੁਰੂ ਪੀਰ ਪੈਗੰਬਰ ਇਸ ਧਰਤੀ ਦੇ ਉੱਤੇ ਹੋਏ ਨੇ। ਪਰ ਦੂਜੇ ਪਾਸੇ ਕਈ ਸਟੇਟਾਂ ਦੇ ਵਿੱਚ ਸਿੱਖਾਂ ਨੂੰ, ਸਰਦਾਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਈ ਤਰ੍ਹਾਂ ਦੇ ਨਾਮਾਂ ਦੇ ਨਾਲ ਚਿੜਾਇਆ ਜਾਂਦਾ ਹੈ। ਕਈ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਸਰਦਾਰਾਂ ਦੇ 12 ਵੱਜ ਗਏ, ਲੱਸੀ ਦੇ ਨਾਮ ਚਿੜਾਇਆ ਜਾਂਦਾ ਹੈ। ਕਈ ਜਗ੍ਹਾ ਬੱਲੇ ਬੱਲੇ ਦੇ ਨਾਮ ਤੋਂ ਉਹਨਾਂ ਨੂੰ ਪਹਿਚਾਣ ਉਹਨਾਂ ਦੀ ਕਰਾਈ ਗਈ ਹੈ। ਪਰ 12 ਵੱਜਣ ਦਾ ਮਸਲਾ ਕੀ ਹੈ, ਕਿਉਂ ਸਰਦਾਰਾਂ ਨੂੰ 12 ਵਜੇ ਦੇ ਨਾਮ ਤੋਂ ਚਿੜਾਇਆ ਜਾਂਦਾ ਹੈ ਜਾਂ ਕੀ ਪਿੱਛੇ ਕਾਰਨ ਸੀ, ਇਹ ਕਈ ਲੋਕਾਂ ਨੂੰ ਪਤਾ ਨਹੀਂ। ਅਸੀਂ ਅੱਜ ਇਹ ਖਬਰ, ਇਹ ਵੀਡੀਓ ਤਾਂ ਬਣਾ ਰਹੇ ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਿਉਂਕਿ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਲੋਕ ਸਰਦਾਰਾਂ ਨੂੰ, ਸਿੱਖ ਕੌਮ ਨੂੰ 12 ਵਜੇ ਦੇ ਨਾਮ ਤੋਂ ਚਿੜਾਉਂਦੇ ਨੇ। ਤਾਂ ਇਸ ਨੂੰ ਲੈ ਕੇ ਰੇਸ਼ਮ ਸਿੰਘ ਵਡਾਲੀ ਸਾਡੇ ਨਾਲ ਨੇ, ਜੋ ਕਿ ਸਿੱਖ ਜਥੇਬੰਦੀਆਂ ਦੇ ਨਾਲ ਸੰਬੰਧ ਰੱਖਦੇ ਨੇ, ਕਿਸਾਨਾਂ ਦੀ ਜਥੇਬੰਦੀ ਨਾਲ ਵੀ ਜੁੜੇ ਹੋਏ ਨੇ। ਰੇਸ਼ਮ ਜੀ, ਜਿਸ ਤਰੀਕੇ ਨਾਲ ਸਿੱਖ ਧਰਮ ਨੂੰ ਕੋਈ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਕਿਉਂਕਿ ਬਹੁਤ ਕੁਰਬਾਨੀਆਂ ਹੋਈਆਂ ਪੰਜਾਬ ਦੇ ਵਿੱਚ ਵੀ, ਦੇਸ਼ ਦੀ ਰੱਖਿਆ ਵਾਸਤੇ ਵੀ, ਪਰ ਦੂਜੇ ਪਾਸੇ ਇੱਕ ਤਸਵੀਰ ਉਹ ਹੈ ਪੰਜਾਬ ਦੇ ਵਿੱਚ, ਇੱਕ ਤਸਵੀਰ ਅਲੱਗ ਸਟੇਟਾਂ ਦੇ ਵਿੱਚ, ਜਿਹੜਾ ਸਰਦਾਰਾਂ ਨੂੰ ਕਈ ਨਾਮਾਂ ਦੇ ਨਾਲ ਚਿੜਾਇਆ ਜਾਂਦਾ ਹੈ, 12 ਵਜੇ ਦੇ ਨਾਮ ਤੋਂ ਚਿੜਾਇਆ ਜਾਂਦਾ ਹੈ। 12 ਵਜੇ ਦਾ ਅਸਲੀ ਮਸਲਾ ਹੈ ਕੀ ਹੈ, ਲੋਕਾਂ ਨੂੰ ਪਤਾ ਲੱਗ ਸਕੇ ਬਾਹਰ ਦੇ ਨੂੰ।
ਸਭ ਤੋਂ ਪਹਿਲਾਂ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਵੀਰ ਜੀ, ਤੁਸੀਂ ਗੱਲ ਕੀਤੀ ਹੈ 12 ਵਜੇ ਦੀ ਗੱਲ, ਲੇਕਿਨ ਸਾਡੀ ਬਦਕਿਸਮਤੀ ਹੈ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਨਾ, ਕਿਤੇ ਨਾ ਕਿਤੇ ਜਿਹੜੀ ਇਤਿਹਾਸ ਤੋਂ ਵਾਕਫ ਨਹੀਂ ਹੈਗੀ, ਚਾਹੇ ਤੁਸੀਂ ਅਦਰ ਸਟੇਟਾਂ ਦੀ ਗੱਲ ਕਰੋ, ਚਾਹੇ ਤੁਸੀਂ ਇੱਥੇ ਪੰਜਾਬ ਦੀ ਗੱਲ ਕਰੋ। ਕਿਉਂਕਿ ਜਦੋਂ ਲੋਕਾਂ ਨੂੰ ਇਤਿਹਾਸ ਜਿਹੜਾ ਸਕੂਲਾਂ ਦੇ ਵਿੱਚ ਪੜ੍ਹਾਇਆ ਗਲਤ ਜਾ ਰਿਹਾ, ਉਹਨਾਂ ਨੂੰ ਉਹ ਜਿਹੜੇ ਕਿਰਦਾਰ ਅਸਲੀ, ਜਿਸ ਕਿਰਦਾਰ ਨੇ, ਇਕੱਲੇ ਆਪ ਨਹੀਂ, ਜਿਸ ਕਿਰਦਾਰ ਨੇ, ਜਦੋਂ ਤੁਸੀਂ ਇਤਿਹਾਸ ਮੁਗਲ ਸ਼ਾਸਕਾਂ ਦਾ ਇਤਿਹਾਸ ਪੜ੍ਹੋਗੇ ਨਾ, ਜਦੋਂ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਵੇਚਿਆ ਜਾ ਰਿਹਾ ਸੀ ਨਾ, ਉਦੋਂ ਉਹ ਸਮਾਂ ਸੀ ਜਦੋਂ ਅਬਦਾਲੀ ਦੀ ਚੁੰਗਲ ਦੇ ਵਿੱਚੋਂ ਗੁਰੂ ਕਾ ਖਾਲਸਾ ਰਾਤ ਨੂੰ 12 ਵਜੇ ਅਟੈਕ ਕਰਕੇ, ਰਾਤ ਨੂੰ 12 ਵਜੇ ਅਟੈਕ ਕਰਕੇ ਉਹਨਾਂ ਧੀਆਂ ਭੈਣਾਂ ਨੂੰ ਛੁਡਾ ਕੇ ਉਹਨਾਂ ਨੇ ਹਿਫਾਜ਼ਤ ਦੇ ਨਾਲ ਉਹਨਾਂ ਦੇ ਘਰਾਂ ਪਹੁੰਚਾਉਂਦਾ ਸੀ ਵਧੀਆ ਉਹਦੇ ਦੇ ਨਾਲ। ਤੇ ਉਹ ਜਿਹੜੇ ਉਦੋਂ ਲੋਕ ਸਨ, ਚਾਹੇ ਉਹ ਹਿੰਦੂ ਘਰਾਣਿਆਂ ਦੇ ਲੋਕ ਸਨ, ਮੁਸਲਮਾਨ ਸਨ, ਕਿਸੇ ਵੀ ਜਾਤ ਮਜ਼ਹਬ ਦੇ ਲੋਕ ਸਨ, ਲੇਕਿਨ ਉਹ ਅਹਿਸਾਨਮੰਦ ਸਨ ਸਰਦਾਰਾਂ ਦੇ ਵੀ ਹਾਂ ਵਾਕਈ ਵੀ ਜਦੋਂ ਕਿਤੇ ਸਰਦਾਰ ਦੇਖ ਲਿਆ ਅਸੀਂ ਮਹਿਫੂਜ਼ ਹਾਂ, ਸਾਨੂੰ ਕੋਈ ਟੈਨਸ਼ਨ ਨਹੀਂ, ਫਿਕਰ ਨਹੀਂ। ਲੇਕਿਨ ਅੱਜ ਕਿਤੇ ਨਾ ਕਿਤੇ ਜਿਹੜੇ ਮੇਰੇ ਭਰਾ ਅਦਰ ਸਟੇਟਾਂ ਦੇ ਵਿੱਚ ਆ, ਜਿਨ੍ਹਾਂ ਨੂੰ ਮਨੁੱਖਤਾ ਦਾ ਪਤਾ ਨਹੀਂ, ਜਿਨ੍ਹਾਂ ਨੂੰ ਗਿਆਨ ਨਹੀਂ, ਲੇਕਿਨ ਉਹਨਾਂ ਨੂੰ ਇਹ ਚੀਜ਼ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਸਮਝ ਲੈਣੀ ਚਾਹੀਦੀ ਹੈ ਵੀ ਜਦੋਂ ਇੱਥੇ ਇੰਗਲਿਸ਼ ਪੀਰੀਅਡ ਆਇਆ, ਦੇਖ ਲਓ ਕਿੰਨੇ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਪੰਜਾਬ ਦੇ ਵਿੱਚ ਆ ਕੇ ਸਿਰਫ 100 ਸਾਲ ਟਿਕ ਸਕੇ, ਲੇਕਿਨ ਅਦਰ ਸਟੇਟਾਂ ਵਿੱਚ ਜਿਹੜਾ ਇਹਨਾਂ ਨੇ ਅੰਗਰੇਜ਼ਾਂ ਨੇ ਕਿੰਨਾ ਸਮਾਂ ਰਾਜ ਕੀਤਾ, 900 ਸਾਲ ਤੋਂ ਵੱਧ ਸਮਾਂ ਰਾਜ ਕੀਤਾ। ਲੇਕਿਨ ਅੰਗਰੇਜ਼ੀ ਕਾਲ ਦੇ ਸਮੇਂ ਇੱਕ ਗੱਲ ਪ੍ਰਚਲਿਤ ਸੀ ਵੀ ਜਦੋਂ ਕੋਈ ਵੀ ਕਿਤੇ ਕੋਈ ਗੱਲਬਾਤ ਹੁੰਦੀ ਸੀ ਤਾਂ ਇੱਕ ਸਰਦਾਰ ਦੀ ਗਵਾਹੀ ਦੇ ਨਾਲ ਬੰਦੇ ਛੁੱਟ ਜਾਂਦੇ ਸਨ। ਉਸ ਸਮੇਂ ਵੀ ਜਿਹੜਾ ਇਹ ਕਿਰਦਾਰ ਸੀ ਬੜਿਆ ਬੁਲੰਦੀਆਂ ਤੇ ਰਿਹਾ, ਮੁਗਲ ਕਾਲ ਸਮੇਂ ਰਿਹਾ ਹੀ ਰਿਹਾ, ਲੇਕਿਨ ਅੱਜ ਵੀ ਇਹ ਕਿਰਦਾਰ ਬੁਲੰਦੀਆਂ ਤੇ। ਅੱਜ ਵੀ ਅਦਰ ਸਟੇਟਾਂ ਨੂੰ ਇਹ ਗੱਲ ਸੋਚਣੀ ਪਵੇਗੀ, ਉੱਥੋਂ ਦੇ ਵਸਿੰਦਿਆਂ ਨੂੰ, ਵੀ ਜਦੋਂ ਵੀ ਕਿਤੇ ਕਿਸੇ ਵੀ ਸਟੇਟ ਦੇ ਵਿੱਚ ਕੋਈ ਭੁੱਖਮਰੀ ਪਈ ਹੈ ਜਾਂ ਉੱਥੇ ਕੋਈ ਕੁਦਰਤੀ ਆਫਤ ਆਈ ਹੈ, ਕਿਤੇ ਭੁਚਾਲ ਆਏ ਨੇ, ਕਿਧਰੇ ਸੁਨਾਮੀ ਆਈ, ਕੁਛ ਵੀ ਹੋਇਆ, ਲੇਕਿਨ ਤੁਸੀਂ ਇਹ ਸਰਦਾਰਾਂ ਦਾ ਕਿਰਦਾਰ ਦੇਖੋ। ਇਹ ਸਰਦਾਰਾਂ ਦਾ ਕਿਰਦਾਰ ਉਹੀ 12 ਵਜੇ ਵਾਲਾ ਉਹ ਅੱਜ ਵੀ ਤੁਹਾਨੂੰ ਜੀਵਤ ਦਿਖਿਆ। ਚਾਹੇ ਉਹਨਾਂ ਨੇ ਆਪਦੇ ਤਨ ਦੇ ਕੱਪੜੇ ਲਾਹ ਕੇ ਵੀ ਕਿਸੇ ਦੀ ਜਾਨ ਬਚਾਈ, ਲੇਕਿਨ ਉਹਨਾਂ ਨੇ ਆਪਦੀ ਕਿਸੇ ਦੀ ਜਾਨ ਬਚਾਈ ਹੈ। ਕਿਉਂਕਿ ਜਿਹੜਾ ਮਨੁੱਖ, ਜਿਹੜਾ ਸਾਡੇ ਧਰਮ ਦਾ ਇੱਕ ਮੇਨ ਕਨਸੈਪਟ ਹੈ, ਜਿਸ ਤਰ੍ਹਾਂ ਉਹ ਆਪਣੀ ਨੀਂਹ ਹੈ, ਜਿੱਕਣਾ ਮਹਾਰਾਜ ਕਹਿੰਦੇ ਆ ਆਪਣਾ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜਿਹੜਾ ਧਰਮ ਹੈ ਦਇਆ ਦਾ ਪੁੱਤਰ ਹੈ। ਸੋ ਜਿਹੜਾ ਸਾਡੇ ਦੇ ਵਿੱਚ ਕੁੱਟ-ਕੁੱਟ ਕੇ ਗੁਰੂ ਮਹਾਰਾਜ ਜੀਆਂ ਨੇ ਇਹ ਗੁਣ ਭਰੇ ਹੋਏ ਨੇ, ਉਹ ਅਸਲੀ ਸਰਦਾਰ ਦੇ ਵਿੱਚ ਤੁਹਾਨੂੰ ਅਦਰ ਸਟੇਟ ਹੋਵੇ, ਕਿਤੇ ਵੀ ਹੋਵੇ, ਜਦੋਂ ਭੀੜ ਪੈਣਗੀ ਉਦੋਂ ਤੁਹਾਨੂੰ ਅਹਿਸਾਸ ਹੋਵੇਗਾ ਕਿ 12 ਵਜੇ ਦੀ ਇੱਕ ਬਹੁਤ ਵੱਡੀ ਅਹਿਮੀਅਤ ਸੀ। ਠੀਕ ਹੈ, ਅੱਜ ਆਪਾਂ ਸਮੇਂ ਦੇ ਨਾਲ ਲੋਕ ਕਿਸੇ ਦੀ ਅਹਿਸਾਨ ਨਵਾਜੀ ਨੂੰ, ਕਿਸੇ ਦੇ ਪਰਉਪਕਾਰ ਨੂੰ ਭੁੱਲ ਰਹੇ ਹੈ, ਕਿਰਤਕਾਰ ਬਣ ਰਹੇ ਹਾਂ।
ਕਿਰਤਕਾਰ ਬਣ ਗਏ,
ਅੱਜ ਮਨੁੱਖਤਾ ਦੇ ਵਿੱਚ ਸਭ ਤੋਂ ਵੱਡੀ ਕਮੀ ਕੀ ਆ ਗਈ? ਅੱਜ ਲੋਕ ਕਿਰਤਕਾਰ ਬਣ ਰਹੇ ਹੈ। ਅੱਜ ਲੋਕ ਭੁੱਲ ਗਏ ਵੀ ਜਿਨ੍ਹਾਂ ਨੇ 92 ਤੋਂ 94% ਕੁਰਬਾਨੀਆਂ ਕੀਤੀਆਂ, ਕਾਲੇ ਪਾਣੀ ਦੇ ਵਿੱਚ ਸਜ਼ਾਵਾਂ ਭੁਗਤੀਆਂ, ਫਾਂਸੀਆਂ ਤੇ ਚੜ੍ਹੇ, ਅੱਜ ਉਹ ਕਰਤਾਰ ਸਿੰਘ ਸਰਾਭੇ ਵਰਗੇ ਕੌਣ ਯੋਧੇ ਸਨ ਜਿਨ੍ਹਾਂ ਨੇ 17 ਸਾਲ ਦੀ ਉਮਰ ਦੇ ਵਿੱਚ ਆਪਦੀ ਬਰਕਲੇ ਯੂਨੀਵਰਸਿਟੀ ਤੋਂ ਵਧੀਆ ਪੜ੍ਹਾਈ ਛੱਡ ਕੇ ਇੱਥੇ ਆ ਕੇ ਫਾਂਸੀ ਦਾ, 19 ਸਾਲ ਦੀ ਉਮਰ ਦੇ ਵਿੱਚ ਫਾਂਸੀ ਦਾ ਰੱਸਾ ਚੁੰਮਿਆ।
ਪੰਜਾਬ ਦੇ ਹੋਏ ਨੇ,
ਪੰਜਾਬ ਦੇ ਹੋਏ ਨੇ। ਚਾਹੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਜਿੰਨੇ ਵੀ ਹੋ ਤੁਸੀਂ ਪੜ੍ਹ ਲਿਓ, ਉਹਨਾਂ ਦੇ ਵਿੱਚ ਤੁਸੀਂ 94% ਉਹ ਲੋਕ ਸਨ ਜਿਹੜੇ ਪੰਜਾਬ ਦੇ ਨਾਲ ਬਿਲੋਂਗ ਕਰਦੇ ਸਨ ਤੇ ਬਹੁ ਗਿਣਤੀ ਸਰਦਾਰ ਸਨ। ਚਾਹੇ ਅਸੀਂ ਇਹ ਨਹੀਂ ਗੱਲ ਕਹਿੰਦੇ, ਚਾਹੇ ਅਲੱਗ ਇੱਥੇ ਕੋਈ ਹਿੰਦੂ ਭਰਾ ਵੀ ਹੋਵੇ, ਲੇਕਿਨ ਸੱਭਿਆਚਾਰ ਕੀ ਹੈ? ਸੱਭਿਆਚਾਰ ਤੁਹਾਡਾ ਇੱਕ ਸਿੱਖ ਹੈ। ਉਹ ਜਜ਼ਬੇ ਦੇ ਵਿੱਚੋਂ ਤੁਹਾਨੂੰ ਇਹ ਕੁਰਬਾਨੀ ਦੀ ਮਿਸਾਲ ਮਿਲਦੀ ਹੈ।
ਇੱਕ ਲੱਸੀ ਦੇ ਨਾਮ ਤੋਂ ਹੀ ਚੜਾਇਆ ਜਾਂਦਾ ਕਿ ਲੱਸੀ ਲੱਸੀ ਪੰਜਾਬ ਦੀ ਲੱਸੀ, ਇਹ ਨਾਮ ਤੋਂ ਹੀ ਬੜੇ ਲੋਕਾਂ ਨੂੰ ਬਾਹਰ ਸਰਦਾਰਾਂ ਨੂੰ ਚੜਾਇਆ ਜਾਂਦਾ। ਇਹਦੇ ਬਾਰੇ ਦੱਸ ਦਿਓ ਜਿਹੜਾ ਲੋਕਾਂ ਨੂੰ ਪਤਾ ਨਹੀਂ ਹੈ ਬਾਹਰ ਦੇ ਸਟੇਟਾਂ ਨੂੰ।
ਦੇਖੋ, ਜਿਹੜੇ ਇਹ ਲੱਸੀ ਦਾ ਵੀ ਕਹਿੰਦੇ ਨਾ, ਸਾਡਾ ਇੱਕ ਜਿਹੜਾ ਪੰਜਾਬ ਦਾ ਇੱਕ ਕਲਚਰ ਹੈ ਨਾ, ਜਿਹੜਾ ਇੱਥੋਂ ਕਲਚਰ ਨਾਲ ਜੁੜਿਆ, ਉਹਨਾਂ ਨੂੰ ਪਤਾ ਵੀ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਕਿਆ ਚੀਜ਼ ਹੈ। ਜਿਹੜਾ ਕਲਚਰ ਉਹਨਾਂ ਨੂੰ ਪਤਾ ਵੀ ਮੱਖਣੀ ਕਿਆ ਚੀਜ਼ ਹੈ। ਅੱਜ ਤਾਂ ਪੈਕਟਾਂ ਦੇ ਵਿੱਚ ਬਣ ਰਿਹਾ ਨਾ, ਅੱਜ ਤਾਂ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ ਯੂਜ਼ ਕਰਕੇ ਅੱਗੇ ਅੱਗੇ ਪਹੁੰਚਦੇ, ਤਾਂ ਹੀ ਤਾਂ ਹਾਲਾਤ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਬਣ ਚੁੱਕੇ ਨੇ। ਲੇਕਿਨ ਉਹਨਾਂ ਇਹ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਅੱਜ ਵੀ ਤੁਸੀਂ ਕਿਤੇ ਵੀ ਚਲੇ ਜਾਓ, ਜਦੋਂ ਮਹਿਮਾਨ ਨਵਾਜੀ ਹੁੰਦੀ ਹੈ ਨਾ, ਉਦੋਂ ਸਪੈਸ਼ਲ ਤੁਸੀਂ ਦੇਖਿਓ ਰੋਹੀ ਦੇ ਦਿਨਾਂ ਦੇ ਵਿੱਚ, ਗਰਮੀ ਦੇ ਦਿਨਾਂ ਵਿੱਚ ਤੁਹਾਨੂੰ ਲੱਸੀ ਮੇਨ ਖੁਰਾਕ ਦੇ ਤੌਰ ਤੇ ਨਵਾਜੀ ਜਾਂਦੀ ਹੈ, ਉਦੋਂ ਅੱਗੇ ਕੀਤੀ ਜਾਂਦੀ ਹੈ। ਸੇਵਾ ਦੇ ਵਿੱਚ ਮੇਨ ਲੱਸੀ ਆਉਂਦੀ, ਦੁੱਧ ਦਹੀਂ, ਕਿਉਂਕਿ ਦੁੱਧ ਇੱਥੋਂ ਦੀ ਮੇਨ ਖੁਰਾਕ ਹੈ। ਦੁੱਧ ਦੇ ਵਿੱਚੋਂ ਹੀ ਦਹੀਂ, ਦਹੀਂ ਦੇ ਵਿੱਚੋਂ ਹੀ ਲੱਸੀ, ਇਹ ਸਪੈਸ਼ਲ ਹੈ। ਤਾਂ ਕਰਕੇ ਦੇਖੋ ਇਹ ਮੂਰਖ ਲੋਕ ਹੈ, ਇਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਜਿਹੜਾ ਸਰਦਾਰਾਂ ਦਾ ਤੁਸੀਂ ਅੱਜ ਐਕਣਾ ਅਪਮਾਨ ਨਾ ਕਰੋ, ਤੁਸੀਂ ਇਤਿਹਾਸ ਨੂੰ ਪੜ੍ਹੋ। ਇਹ ਸਰਦਾਰ ਉਹ ਨੇ ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਦੇ ਲਈ ਆਪ ਦਾ ਤਨ ਮਨ ਧਨ ਸਭ ਕੁਝ ਅਰਪਣ ਕੀਤਾ। ਇਹਨਾਂ ਨੇ ਕਦੇ ਇਹ ਨਹੀਂ ਸੋਚਿਆ ਹੈਗਾ, ਕਿਉਂਕਿ ਸਾਨੂੰ ਗੁਰਬਾਣੀ ਨੇ ਇਹੀ ਕੁਝ ਸਿਖਾਇਆ ਤੇ ਗੁਰੂ ਨਾਨਕ ਮਹਾਰਾਜ ਨੇ ਜਦੋਂ ਸਿੱਖੀ ਦੀ ਨੀਂਹ ਰੱਖੀ ਤਾਂ ਉਹਨਾਂ ਨੇ ਜਿਹੜਾ ਕੁੱਟ-ਕੁੱਟ ਕੇ ਚੀਜੈ ਗੁਣ ਹੈ ਨਾ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗੁਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ। ਸੋ ਸਾਡਾ ਫਲਸਫਾ ਹੀ ਉਹ ਇੱਕ ਵੱਖਰਾ ਏ। ਉਸ ਦੇ ਮੁਤਾਬਕ ਜਿਹੜੇ ਸਾਡੇ ਕਲਚਰ ਦੇ ਵਿੱਚ ਜਿੰਨੇ ਵੀ ਸਾਡੇ ਰੀਤੀ ਰਿਵਾਜ ਹੈ, ਉਹ ਇੱਕ ਬੜਾ ਵੱਖਰੇ ਰੰਗ ਦੇ ਹੈ। ਸਮੇਂ ਦੇ ਨਾਲ ਕੋਈ ਸਾਂਭ ਗਿਆ, ਕੋਈ ਨਹੀਂ ਸਾਂਭ ਸਕਿਆ।
ਅੱਛਾ, ਕਲਾਕਾਰਾਂ ਦੀ ਗੱਲ ਕਰਦੇ ਹਾਂ, ਕਲਾਕਾਰਾਂ ਨੇ ਕਿੰਨਾ ਕੁ ਸੰਭਾਲਿਆ ਕਲਚਰ ਨੂੰ, ਪੰਜਾਬ ਨੂੰ? ਕਿਉਂਕਿ ਬਾਹਰ ਜਾਂਦੇ ਹਾਂ, ਬਾਹਰ ਸਟੇਟ ਦੇ ਵਿੱਚ, ਬੰਬੇ ਦੀ ਗੱਲ ਕਰੀਏ ਜਾਂ ਫਿਰ ਤਾਮਿਲਨਾਡੂ, ਉੱਥੇ ਕੀ ਹੈ, ਬੱਲੇ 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 ਇਸ ਨਾਮ ਤੋਂ ਪੁਕਾਰੇ ਜਾਂਦੇ। ਜਾਂ ਸਰਦਾਰ ਦੇਖਿਆ ਨਹੀਂ, ਉੱਥੇ ਇਹ ਸ਼ਬਦ ਵਰਤੇ ਜਾਂਦੇ ਨੇ। ਜਦ ਚਾਹੀਦਾ ਤਾਂ ਇਹ ਸੀ ਕਿ ਅਗਰ ਇੰਨੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ, ਫਿਰ ਉਹਨਾਂ ਨੂੰ ਗੁਰੂ ਦੇ ਸਿੰਘਾਂ ਪ੍ਰਤੀ ਨਵਾਜਿਆ ਜਾਣਾ ਚਾਹੀਦਾ ਸੀ।
ਥੋੜ੍ਹਾ ਜਿਹਾ ਪਤਾ ਵੀਰ ਜੀ ਕੀ ਹੋਇਆ, ਜਦੋਂ ਇਹ ਸਾਡਾ ਕਲਚਰਲ ਮਤਲਬ ਸਾਡੇ ਵਿੱਚ ਫਿਲਮਾਂ ਨੇ ਆ ਕੇ ਕੁਛ ਕਰਤਾ ਨਾ, ਮਤਲਬ ਕਾਲਪਨਿਕ ਚੀਜ਼ਾਂ ਬਣਾਈਆਂ ਗਈਆਂ, ਖੇਡਾਂ ਹੋਈਆਂ, ਉਦੋਂ ਕਾਲਪਨਿਕ ਚੀਜ਼ਾਂ ਦੇ ਵਿੱਚ ਜਿਹੜੇ ਬੰਦੇ ਜੁੜੇ ਵੀ ਨਹੀਂ ਸੀ ਸਰਦਾਰੀ ਦੇ ਨਾਲ, ਜਿਹੜੇ ਸਪੋਜ਼ ਕਰ ਐਕਟਰ ਸਨ, ਉਹਨਾਂ ਨੂੰ ਕੋਈ ਸੱਭਿਆਚਾਰ ਦਾ ਇੱਥੇ ਦਾ ਪਤਾ ਨਹੀਂ ਸੀ। ਉਹਨਾਂ ਨੇ ਇੱਕ ਰੋਲ ਦਿੱਤਾ ਗਿਆ, ਰੋਲ ਕਰਨਾ ਹੈ, ਉਹ ਰੋਲ ਕੀਤਾ। ਉਹ ਫਿਲਮਾਂ ਤੁਹਾਨੂੰ ਪਤਾ ਕਿਸ ਤਰ੍ਹਾਂ ਹਿੱਟ ਹੋਈਆਂ, ਉੱਥੇ ਬਾਹਰ ਜਾ ਕੇ ਉਹਨਾਂ ਨੇ ਕਿ ਫਿਲਮਾਂ ਦੇ ਵਿੱਚ ਕਿਰਦਾਰ ਦੇਖੇ, ਲੇਕਿਨ ਉਹ ਖਾਲਸੇ ਦਾ ਕਿਰਦਾਰ ਨਹੀਂ ਹੈਗਾ। ਬੱਲੇ ਬੱਲੇ ਜਿਹੜੇ ਐਕਟਰਾਂ ਨੇ, ਜਿਹੜੇ ਤੁਸੀਂ ਆਪਣੇ ਕਲਾਕਾਰ ਭਰਾਵਾਂ ਨੇ ਕਿਸੇ ਵੀ ਤਰੀਕੇ ਨਾਲ ਸੇਵਾ ਕੀਤੀ ਹੈ, ਦੇਖੋ ਆਪਾਂ ਕਿਸੇ ਨੂੰ ਕਿਸੇ ਦੀ ਲਾਈਫ ਚੇਂਜ ਨਹੀਂ ਕਰ ਸਕਦੇ, ਉਹਦਾ ਆਪਦੀ ਆਪਦੀ ਲਾਈਫ ਹੈ। ਚਾਹੇ ਉਹ ਅੱਜ ਆਪਣਾ ਮੁੰਡਾ ਦਿਲਜੀਤ ਦੋਸਾਂਝ ਹੈ, ਠੀਕ ਹੈ, ਉਹਨੇ ਇੱਕ ਪੱਗ ਦੀ ਬਰਕਰਾਰ ਰੱਖੀ ਹੈ, ਉਹਨੇ ਉਸ ਆਪਣੇ ਕੇਸ ਨਹੀਂ ਕਦੇ ਵੀ ਉਹਨੇ ਪੱਗ ਬੰਨ੍ਹ ਕੇ ਗਿਆ ਕਿਤੇ ਵੀ, ਉਹ ਠੀਕ ਹੈ, ਉਸ ਅਸੀਂ ਭਰਾ ਦੀ ਇੱਜ਼ਤ ਕਰਦੇ ਹਾਂ ਵੀ ਠੀਕ ਹੈ, ਉਹਨੇ ਪੱਗ ਨੂੰ ਉੱਚਾ ਉੱਪਰ ਰੱਖਿਆ ਕਿਤੇ ਵੀ।
ਮਤਲਬ ਸਰਦਾਰੀ ਨੂੰ ਉੱਪਰ ਰੱਖਿਆ, ਮਤਲਬ ਕਿ
ਦੇਖੋ ਤੁਸੀਂ ਕਿਸੇ ਵੀ ਕਿੱਤੇ ਜਾਂਦੇ ਆ, ਅਲੱਗ-ਅਲੱਗ ਕਿੱਤੇ ਆ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਬੰਦਾ ਐਕਟਿੰਗ 'ਚ ਜਾ ਰਿਹਾ, ਕੋਈ ਕਲਾਕਾਰ ਬਣ ਰਿਹਾ, ਠੀਕ ਹੈ। ਇੱਕ ਜ਼ਰੂਰ ਮੇਰੇ ਖਿਆਲ ਦੇ ਵਿੱਚ ਸਰਦਾਰ ਭਰਾਵਾਂ ਨੂੰ, ਗਾਇਕਾਂ ਨੂੰ ਮੇਰੀ ਬੇਨਤੀ ਹੈ ਵੀ ਕਦੇ ਵੀ ਇਸ ਤਰ੍ਹਾਂ ਦੀ ਗਾਇਕੀ ਜ਼ਰੂਰ ਕਰੀਏ ਜਿਹੜੀ ਆਪਾਂ ਆਪਣੇ ਪਰਿਵਾਰ ਦੇ ਵਿੱਚ ਸੁਣ ਸਕੀਏ। ਦੇਖੋ ਮੁੰਡਾ ਸਰਤਾਜ ਹੈ, ਤੁਸੀਂ ਦੇਖੋ ਸਤਿੰਦਰ ਸਰਤਾਜ, ਉਹਦੀ ਗਾਇਕੀ, ਜਿਹਦੀ ਵੀ ਗਾਇਕੀ ਪਰਿਵਾਰ ਦੇ ਵਿੱਚ ਸੁਣ ਹੁੰਦੀ ਹੈ। ਸਿੱਧੂ ਮੂਸੇਵਾਲਾ ਤਾਂ ਦੇਖੋ ਕਿੱਥੇ ਤੱਕ ਬੁਲੰਦੀਆਂ ਤੱਕ ਪੱਗ ਨੂੰ ਪਹੁੰਚਾਇਆ। ਜੇ ਕੋਈ ਬੰਦਾ ਅੱਜ ਆਪਾਂ ਕਹਿ ਦਈਏ ਵੀ ਪੂਰਨ ਗੁਰਸਿੱਖ ਹੈ, ਸਹੀ ਹੈ, ਦੇਖੋ ਉਹ ਤਾਂ ਮਹਾਰਾਜ ਨੂੰ ਤੇ ਉਹਨੂੰ ਪਤਾ ਹੈ ਵੀ ਹਾਂ ਮਹਾਰਾਜ ਨੂੰ ਕਿਹੜੀ ਸਿੱਖੀ ਪ੍ਰਵਾਨ ਹੋਣੀ ਹੈ, ਠੀਕ ਹੈ।
ਪਰ ਇੱਕ ਰੇਸ਼ਮ ਜੀ, ਇਹ ਤਾਂ ਗੱਲ ਹੋਏਗੀ ਨਹੀਂ, ਕਿਤੇ ਨਾ ਕਿਤੇ ਜਿਹੜੇ ਗੁਰੂ ਨੇ ਸਿੰਘ ਬਣਾਏ ਸੀ ਉਹ ਤਾਂ ਕੁਰਬਾਨੀਆਂ ਦੇ ਗਏ ਨੇ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਈ ਲੋਕਾਂ ਨੇ ਸਿੱਖੀ ਨੂੰ ਗਲਤ ਇਸਤੇਮਾਲ ਕਰ ਰਹੇ ਨੇ। ਪੱਗਾਂ ਸਾਡੀਆਂ ਵਰਗੀਆਂ ਬੰਨ੍ਹਦੇ ਨੇ, ਕਿਰਪਾਨਾਂ ਹੀ ਪਾਉਂਦੀਆਂ ਨੇ, ਪਰ ਬਦਨਾਮ ਸਿੱਖੀ ਨੂੰ ਕਰਨ ਦੇ ਵਿੱਚ ਲੱਗੇ ਹੋਏ ਨੇ। ਜਿਹੜਾ ਫਲਸਫਾ ਲੈ ਕੇ ਗੁਰੂ ਸਾਹਿਬ ਨੇ ਅੱਗੇ ਤੋਰਿਆ ਸੀ ਸਿੱਖਾਂ ਨੂੰ, ਉਹ ਫਲਸਫੇ ਉੱਤੇ ਲੱਗਦਾ ਕਿਤੇ ਨਾ ਕਿਤੇ ਦੁਰਵਰਤੋਂ ਵੀ ਹੋ ਰਹੀ ਹੈ।
ਦੇਖੋ ਗੁਰੂ ਸਾਹਿਬ ਨੇ ਫਲਸਫਾ ਸਹੀ ਦਿੱਤਾ ਸਾਨੂੰ, ਉੱਥੇ ਕੋਈ ਕਮੀ ਨਹੀਂ ਹੈਗੀ। ਲੇਕਿਨ ਜਦੋਂ ਇੱਕ ਸਕੂਲ ਦੇ ਵਿੱਚ ਦੱਸੋ ਕਿੰਨੇ ਵਿਦਿਆਰਥੀ ਹੁੰਦੇ, ਇੱਕ ਕਲਾਸ ਦੇ ਵਿੱਚ, ਕਾਲਜ ਦੇ ਵਿੱਚ ਵਿਦਿਆਰਥੀ ਹਨ, ਕੁਝ ਵਿਦਿਆਰਥੀ ਉਹ ਨੇ ਜਿਹੜੇ ਟੀਚਰ ਨੂੰ ਪੂਰਾ ਆਪਣਾ ਗੁਰੂ ਸਮਾਨ ਸਮਝ ਕੇ ਉਹ 100 ਦੇ ਵਿੱਚੋਂ 100 ਨੰਬਰ, 95%, 90%, 80%, ਉਹ ਪਰਸੈਂਟੇਜ ਵਧੀਆ ਰੱਖਦੇ, ਉਹ ਜੀਵਨ ਦੇ ਵਿੱਚ ਅੱਗੇ। ਕੁਛ ਉਹ ਵੀ ਹੁੰਦੇ ਜਿਹੜੇ ਫੇਲ ਹੋ ਜਾਂਦੇ ਆ। ਸੋ ਹੈ ਉਹ ਸਾਰੇ ਸਟੂਡੈਂਟ ਹੈ, ਸਕੂਲ ਦੇ ਵਿੱਚ ਤਾਂ ਸਾਰੇ ਸਟੂਡੈਂਟ ਹੈ, ਕਾਲਜ ਦੇ ਵਿੱਚ ਸਾਰੇ ਵਿਦਿਆਰਥੀ ਨੇ, ਲੇਕਿਨ ਕੁਝ ਵਿਦਿਆਰਥੀ ਚੰਗਾ ਕਰਦੇ ਨੇ, ਆਪਦੇ ਟੀਚਰ ਦਾ, ਆਪਦੇ ਸਕੂਲ ਦਾ ਵੀ ਨਾਂ ਰੋਸ਼ਨ ਕਰਦੇ, ਕੁਝ ਲੜਾਈਆਂ ਝਗੜਿਆਂ 'ਚ ਗਲਤ ਸੰਗਤ 'ਚ ਪੈ ਜਾਂਦੇ। ਸੋ ਚਾਹੇ ਕੋਈ ਅੰਮ੍ਰਿਤਧਾਰੀ ਭਰਾ ਜਿੰਨੇ ਵੀ ਆ, ਦੇਖੋ ਜਦੋਂ ਤੱਕਰ ਉਹ ਸਹੀ ਜੋ ਗੁਰਬਾਣੀ ਦਾ ਸਾਡਾ ਸਹੀ ਸਿਧਾਂਤ ਹੈ ਜਾਂ ਗੁਰੂ ਸਾਹਿਬਾਨ ਦਾ ਜੋ ਸਾਨੂੰ ਗੁਰੂ ਸਾਹਿਬਾਨ ਨੇ ਜੀਵਨ ਕਾਲ ਦੇ ਵਿੱਚ 239 ਸਾਲ ਦੇ ਵਿੱਚ ਮਹਾਰਾਜ ਨੇ, ਉਸ ਤੋਂ ਬਾਅਦ ਮਹਾਰਾਜ ਦੇ ਜਿਹੜੇ ਗੁਰਸਿੱਖ ਪਿਆਰੇ ਸਨ ਨਾਲ, ਉਹਨਾਂ ਨੇ ਜੋ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਸਾਨੂੰ ਦੱਸਿਆ, ਜਦੋਂ ਆਪਾਂ ਸਾਡੀ ਭਾਵਨਾ ਗੁਰੂ ਸਾਹਿਬ ਨਾਲ ਪੂਰੀ ਸਮਰਪਿਤ ਨਹੀਂ ਹੋਵੇਗੀ, ਉਦੋਂ ਸਾਡੇ 'ਚ ਦਿਖਾਵਾ ਵੀ ਆਵੇਗਾ। ਸੋ ਸਾਡੇ ਦੇ ਵਿੱਚ ਜਿਹੜੀਆਂ ਕਮੀਆਂ ਅੱਜ ਤੁਹਾਨੂੰ ਦਿਖ ਰਹੀਆਂ ਨਾ, ਕਿਉਂਕਿ ਕਿਤੇ ਨਾ ਕਿਤੇ ਅਸੀਂ ਜਿਹੜਾ ਸਿੱਖੀ ਸਿਧਾਂਤ ਛੱਡ ਕੇ ਨਾ ਅਸੀਂ ਦਿਖਾਵਿਆਂ ਪ੍ਰਤੀ ਆਪਦੀ ਬਿਰਤੀ ਰੱਖ ਲਈ। ਚਾਹੇ ਅੱਜ ਹੋਲਾ ਮਹੱਲਾ ਮਨਾਇਆ ਗਿਆ ਹੈ, ਤੋ ਸੋ ਅਸੀਂ ਆਪਾਂ ਕਹਿਣਾ ਨਹੀਂ ਚਾਹੁੰਦੇ ਹੈਗੇ। ਤੁਸੀਂ ਹੋਲੇ ਮਹੱਲੇ ਦਾ, ਤੁਸੀਂ ਪੁਰਾਤਨ ਹੋਲਾ ਮਹੱਲਾ ਦੇਖੋ, ਅੱਜ ਦੇਖੋ, ਅੱਜ ਹੋਲਾ ਮਹੱਲਾ ਹੋਲੀ ਦੇ ਵਿੱਚ ਗਾਇਬ ਹੋ ਗਿਆ।
ਹੋਰ ਰੰਗ ਬਰੰਗਿਆ, ਮਤਲਬ ਕਿ ਰੰਗ ਲਾ ਕੇ ਉਹਨਾਂ ਹੋਲਾ ਮਹੱਲਾ ਮਨਾਇਆ ਜਾ ਰਿਹਾ।
ਦੇਖੋ ਪਤਾ ਹੀ ਨਹੀਂ, ਅੱਜ ਸਾਡੀ ਬਦਕਿਸਮਤੀ ਹੈ, ਸਾਨੂੰ ਗੁਰਬਾਣੀ ਦੇ ਸਿਧਾਂਤ ਦਾ ਹੀ ਨਹੀਂ ਪਤਾ ਹੈਗਾ। ਮਤਲਬ ਜੇ ਮਹਾਰਾਜ ਨੇ ਹੋਲਾ ਮਹੱਲਾ ਉਸ ਟਾਈਮ ਚਲਾਇਆ ਸੀ, ਉਧਰ ਤੋਂ ਇੱਕ ਕੁਦਰਤੀ ਰੰਗ ਸੀ ਉਹਨਾਂ ਦੇ, ਇੱਕ ਦੱਸਿਆ ਸੀ ਤੁਹਾਨੂੰ
ਲਾਲ ਲਾਉਂਦੇ ਸੀ ਕਿ ਸਿੱਖੀ ਦਾ ਰੰਗ ਚੜ੍ਹਿਆ ਹੋਇਆ,
ਤੁਹਾਨੂੰ ਦੱਸਿਆ ਸੀ। ਲੇਕਿਨ ਅੱਜ ਤੁਸੀਂ ਨਾ ਰੰਗਾਂ ਦੇ ਵਿੱਚ ਰੰਗ ਕੇ ਅੱਜ ਕਿੰਨੀ ਕੁ ਤੁਸੀਂ ਗੁਰਬਾਣੀ ਪੜ੍ਹੀ ਉੱਥੇ ਜਾ ਕੇ, ਕਿੰਨਾ ਕੁ ਤੁਸੀਂ ਆਨੰਦ ਲਿਆ, ਕਿੰਨਾ ਕੁ ਮਹਾਰਾਜ ਦੇ ਚਰਨਾਂ ਦੇ ਵਿੱਚ।
ਕਮੀ ਕਿਤੇ ਨਾ ਕਿਤੇ ਆਪਣੇ ਸਿੱਖਾਂ 'ਚ ਵੀ ਹੈ।
ਬਹੁਤ ਜ਼ਿਆਦਾ ਕਮੀ ਹੈ। ਦੇਖੋ ਤੁਸੀਂ ਉੱਥੇ ਕੀਰਤਨ ਦਰਬਾਰ ਲੱਗੇ, ਗੁਰਸਿੱਖਾਂ ਨੇ ਕਿੰਨੇ ਕੁ ਕੀਰਤਨ, ਅੱਜ ਪਤਾ ਲੱਗਿਆ ਆਪਾਂ ਨੂੰ 3000 ਕਰੋੜ ਰੁਪਈਆ ਆਪਾਂ ਨੇ ਲੰਗਰਾਂ ਤੇ ਲੱਗਿਆ, ਆਪਣਾ ਹੋਲੇ ਮਹੱਲੇ ਦੇ ਵਿੱਚ ਲੰਗਰਾਂ ਤੇ ਲੱਗਿਆ। ਲੇਕਿਨ ਕਿਤੇ ਨਾ ਕਿਤੇ ਅੱਜ ਜ਼ਰੂਰਤ ਹੈ, ਸਾਰੀ ਮੇਰੀ ਸਿੱਖ ਕਮਿਊਨਿਟੀ ਦੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਸਿੱਖੀ ਸਿਧਾਂਤ ਹੈ ਉਹ ਕਾਇਮ ਰੱਖਣਾ ਪਵੇਗਾ, ਕਿਉਂਕਿ ਬੜਾ ਕੁਝ ਹੈ, ਅਸੀਂ ਜਿਹੜੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਅਸੀਂ ਉਹਨਾਂ ਨੂੰ ਵਿਸਾਰ ਕੇ ਚੱਲੇ, ਕਦੇ ਵੀ ਆਪਾਂ ਉਹਨਾਂ ਨਾਲ ਇੱਕ ਪਾਸਾ ਕਰਕੇ ਚੱਲੇ, ਆਪਾਂ ਨੇ ਇੱਕ ਸਿਰਫ ਦਿਖਾਵੇ ਮਾਤਰ ਰਹੇ ਵੀ ਹਾਂ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ।
ਪ੍ਰਚਾਰਕਾਂ ਦੀ ਵੀ ਕਮੀ ਰਹੀ ਹੈ, ਜਿਸ ਤਰੀਕੇ ਨਾਲ ਤੁਸੀਂ ਅੱਜ ਕਲੀਅਰ ਕਰ ਰਹੇ ਹੋ ਕਿ 12 ਵਜੇ ਦਾ ਜਿਹੜਾ ਪੂਰਾ ਲੋਕਾਂ ਨੇ ਮਜ਼ਾਕ ਬਣਾਇਆ, ਉਹਦਾ ਅਸਲ ਸੱਚ ਕੀ ਹੈ? ਅਗਰ 12 ਵਜੇ ਉਹ ਸਿੰਘ ਨਾ ਛੁਡਾ ਕੇ ਲਿਆਂਦੇ ਬਹੂ ਬੇਟੀਆਂ ਨੂੰ, ਤਾਂ ਕਿਤੇ ਨਾ ਕਿਤੇ ਪੰਜਾਬ ਪੰਜਾਬ ਨਾ ਹੁੰਦਾ, ਦੇਸ਼ ਦੇਸ਼ ਨਾ ਹੁੰਦਾ। ਤਾਂ ਪ੍ਰਚਾਰਕਾਂ ਨੇ ਕਿੰਨੀ ਕੁ ਜ਼ਿੰਮੇਵਾਰੀ ਨਿਭਾਈ ਹੈ ਇਸ ਪ੍ਰਤੀ?
ਦੇਖੋ, ਬਹੁ ਗਿਣਤੀ ਜਦੋਂ ਚਾਹੇ ਸਾਰੇ ਪ੍ਰਚਾਰਕ ਭਰਾ ਹੋਣ, ਜਿਹੜੀ ਬਹੁ ਗਿਣਤੀ ਹੈ ਨਾ, ਕਿਤੇ ਨਾ ਕਿਤੇ ਨਾ ਜਿਹੜਾ ਸਾਡਾ ਇਸ ਟਾਈਮ ਸਮਾਂ ਬਣਿਆ ਹੋ, ਚਾਹੇ ਵਡਿਆਈ ਦੇ ਹਾਲਾਤ ਹੋਣ, ਚਾਹੇ ਸਾਨੂੰ ਮਾਇਆ ਦੀ ਲੋੜ ਹੋਵੇ, ਮਤਲਬ ਪਦਾਰਥਵਾਦੀ ਯੁੱਗ ਦੇ ਵਿੱਚ ਬਹੁ ਗਿਣਤੀਆਂ ਹਟ ਚੁੱਕੀਆਂ ਨੇ, ਬਹੁਤ ਲੋਕ ਭਰਾ ਹਟ ਚੁੱਕੇ ਨੇ। ਕਈ ਵਾਰ ਉਹ ਸਿਰਫ ਇੱਕ ਲਿਫਾਫੇ ਦੀ ਤਰ੍ਹਾਂ ਸੀਮਤ ਹੈ ਵੀ ਇਹ ਲਿਫਾਫਾ ਕਿੱਡਾ ਹੈ, ਕਿੰਨਾ ਨਹੀਂ, ਸ਼ਬਦ ਲੱਭ। ਲੇਕਿਨ ਤੁਹਾਨੂੰ ਉਹਨਾਂ 100 ਠੋਸ ਸ਼ਬਦਾਂ ਤੱਕ ਜਾਣਾ ਪਵੇਗਾ, ਜੋ ਅਸਲੀ ਸਿਧਾਂਤ ਹੈ ਉਹ ਦੱਸਣਾ ਪਵੇਗਾ। ਪ੍ਰਚਾਰਕ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਜਿਨ੍ਹਾਂ ਨੂੰ ਵੀ ਮਹਾਰਾਜ ਨੇ ਸਮੇਂ ਦੇ ਨਾਲ ਪਰਮੇਸ਼ਰ ਨੇ ਤੁਹਾਨੂੰ ਸੇਵਾ ਦਿੱਤੀ, ਆਪਦੀ ਸੇਵਾ ਤੁਸੀਂ ਅਦਰ ਸਟੇਟਾਂ ਦੇ ਵਿੱਚ ਹੁੰਦੇ ਆ ਨਾ, ਪੂਰੀ ਨਿਰਪੱਖਤਾ ਦੇ ਨਾਲ ਨਿਭਾਓ, ਦੱਸੋ ਸੰਗਤ ਨੂੰ, ਚਾਹੇ ਸੰਗਤ ਮੰਨੇ ਨਾ ਮੰਨੇ, ਕਿਉਂਕਿ ਆਪਣਾ ਫਰਜ਼ ਹੈ ਉਹ ਗੱਲ ਸੱਚਾਈ ਕਹਿਣਾ।
ਇੱਕ ਦੇਖੋ ਰੇਸ਼ਮ ਜੀ, ਬਹੁਤ ਵੱਡੀ ਗੱਲ ਹੈ, ਚਲੋ ਸੋਚਣ ਆਪਾਂ ਵਿਚਾਰ ਕਰ ਰਹੇ ਹਾਂ। ਇੱਕ ਪਾਸੇ ਇੰਨੀਆਂ ਕੁਰਬਾਨੀਆਂ, ਇੱਕ ਪਾਸੇ ਐਡਾ ਵੱਡਾ ਇਤਿਹਾਸ ਗੁਰੂਆਂ ਨੇ ਸਾਡੇ ਨੇ, ਐਡਾ ਵੱਡਾ ਇਤਿਹਾਸ ਗੁਰੂ ਸਾਹਿਬ ਸਾਨੂੰ ਦਿੱਤੇ ਨੇ, ਪਰ ਦੂਜੇ ਪਾਸੇ ਇੱਕ ਮਿੰਟ ਦੇ ਵਿੱਚ ਹੀ ਗਾਣੇ ਵਾਲਾ ਜਿਹੜਾ ਅੱਜ ਜਨਮ ਲੈਂਦਾ ਹੈ, 20 ਸਾਲ ਬਾਅਦ ਉਹ ਇੱਕ ਇੱਦਾਂ ਦੀ ਲਾਈਨ ਸ਼ੁਰੂ ਕਰ ਦਿੰਦਾ ਸਰਦਾਰਾਂ ਪ੍ਰਤੀ, ਲੋਕਾਂ ਦੇ ਵਿੱਚ ਇਸ ਤਰੀਕੇ ਦਾ ਜਾਂਦਾ ਉਹ ਬੋਲ ਉਸਦਾ ਕਿ ਪਿਛਲਾ ਸਾਰਾ ਇਤਿਹਾਸ ਹੀ ਭੁੱਲ ਜਾਂਦੇ ਨੇ ਲੋਕ। ਇੱਕ ਅੱਜ ਦੀ ਗੱਲ ਯਾਦ ਹੈ, ਪਿਛਲੇ ਗੁਰੂਆਂ ਦੀ ਕੁਰਬਾਨੀ ਯਾਦ ਨਹੀਂ।
ਜੇ ਵੀਰ ਆਪਾਂ ਸੱਚਾਈ ਤੱਕ ਜਾਈਏ, ਸਿੱਖ ਸਿੱਖ ਨਹੀਂ ਰਿਹਾ। ਮਹਾਰਾਜ ਕਹਿੰਦੇ ਸਿੱਖੀ ਸਿੱਖਿਆ ਗੁਰ ਵਿਚਾਰ। ਅੱਜ ਕਿੰਨੇ ਕੁ ਸਿੱਖ ਤੁਹਾਨੂੰ ਦਿਖਣਗੇ ਜਿਹਨੇ ਸਿਧਾਂਤ ਦੇ ਨਾਲ ਜੁੜੇ ਹੋਏ ਨੇ? ਕਿਤੇ ਨਾ ਕਿਤੇ ਆਪਾਂ ਜਥੇਬੰਦੀਆਂ ਨਾਲ, ਧੜੇਬੰਦੀਆਂ ਨਾਲ ਜੁੜ ਗਏ ਨਾ, ਕਿਤੇ ਨਾ ਕਿਤੇ ਆਪਾਂ ਪਾਰਟੀ ਦੇ ਵਿੱਚ ਵੰਡੇ ਗਏ। ਲੇਕਿਨ ਸਾਡਾ ਅਸਲੀ ਪਾਰਟੀ ਕਿਆ ਸੀ? ਗੁਰੂ ਮਹਾਰਾਜ, ਮਤਲਬ ਜਿਹੜੀ ਸਾਡੀ ਅਸਲੀ ਖਾਲਸੇ ਦੀ। ਲੇਕਿਨ ਅੱਜ ਅਸੀਂ ਕਿੱਥੇ ਗਏ? ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਦੋਂ ਸਾਡਾ ਮਤਲਬ ਗਿਰਾਵਟ ਕਰਨ ਕੀ, ਜੇ ਤੁਸੀਂ ਅੱਜ ਪੜਚੋਲ ਕਰੋਗੇ ਗਿਰਾਵਟ ਕਿਵੇਂ ਆਈ? ਸਾਡੇ ਵਿੱਚ ਐਡਾ ਉੱਚਾ ਸਿਧਾਂਤ ਹੋਵੇ, ਸ਼੍ਰੋਮਣੀ ਹੋਵੇ, ਜਿਹਨੂੰ ਪੂਰੀ ਵਰਲਡ ਦੇ ਵਿੱਚ ਅੱਜ ਪ੍ਰਚਾਰਿਆ ਜਾ ਰਿਹਾ, ਜਿਹੜਾ ਵੀ ਮਤਲਬ ਦੇਖਦਾ, ਸਾਡੇ ਲੰਗਰ ਪੰਗਤ ਦਾ ਸੁਮੇਲ ਹੈ, ਜਿੱਥੇ ਵੀ ਕੋਈ ਬੰਦਾ ਦੇਖਦਾ ਉਹ ਮਤਲਬ ਸਹਿਜ ਚਲੇ ਜਾਂਦਾ। ਬਣਾਇਆ ਕਿਹਨੇ? ਗੁਰੂ ਸਾਹਿਬਾਨ ਨੇ ਬਣਾਇਆ ਨਾ। ਅੱਜ ਲੰਗਰ ਪ੍ਰਥਾ ਕੌਣ ਖਤਮ ਕਰ ਰਿਹਾ ਹੈ? ਲੰਗਰ ਪ੍ਰਥਾ ਗੁਰੂ ਕੇ ਸਿੱਖ ਖਤਮ ਕਰ ਰਹੇ, ਸੜਕਾਂ ਤੇ ਲੰਗਰ ਰੋਲਿਆ ਜਾ ਰਿਹਾ ਹੈ। ਪੰਗਤ ਕਿੱਥੇ ਗਈ ਉੱਥੇ? ਪੰਗਤ ਗਈ ਕਿੱਥੇ?
ਮੇਜ਼ਾਂ ਤੇ ਬਿਠਾ ਕੇ ਖਾਣ ਲੱਗ ਗਏ, ਮਤਲਬ ਕੁਰਸੀਆਂ ਬਿਠਾ।
ਮਤਲਬ ਕਿਤੇ ਨਾ ਕਿਤੇ ਨਾ ਜਿਹੜੇ ਸਿੱਖ ਹੈ, ਆਪਣੇ ਸਿੱਖ ਕਮਿਊਨਿਟੀ ਜਾਂ ਸਿੱਖ ਭਰਾ ਨੇ, ਉਹ ਸਿੱਖ ਰਹੇ ਹੀ ਨਹੀਂ ਹੈਗੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਕੀ ਕਰ ਰਹੇ ਕੀ ਨਹੀਂ। ਦੇਖੋ, ਸਿੱਖ ਤਾਂ ਕਬਰਾਂ ਤੇ ਖੀਰਾਂ ਚੜਾਉਂਦੇ ਫਿਰਦੇ, ਮੱਥੇ ਟੇਕਦੇ ਫਿਰਦੇ, ਮੜੀਆਂ ਤੇ ਮੱਥੇ ਟੇਕ ਸਿੱਖ ਟੇਕਦੇ ਫਿਰਦੇ। ਸੋ ਸਿੱਖ ਦੇਖੋ, ਗੱਲ ਇਹ ਨਹੀਂ ਹੁੰਦੀ ਹੈ ਕਿ ਗੱਲ ਇਹ ਹੁੰਦੀ ਵੀ ਤੁਹਾਡਾ ਗੁਰੂ ਪ੍ਰਤੀ, ਮਹਾਰਾਜ ਕਹਿੰਦੇ ਜਿਨ ਭੈ ਅਦਬ ਨਹੀਂ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਤੁਸੀਂ ਇਹ ਦੇਖੋ, ਅੱਜ ਭੈ ਅਦਬ ਹੈ, ਸਾਨੂੰ ਸਤਿਕਾਰ ਹੈ। ਅੱਜ ਜਦੋਂ ਆਪਾਂ ਗੁਰੂ ਕੀ ਹਜ਼ੂਰੀ ਬੈਠਦੇ ਹਾਂ, ਆਪਾਂ ਉਹਦੇ ਉੱਪਰ ਕਿਸੇ ਲੀਡਰ ਨੂੰ ਸਮਝ ਸਕਦੇ ਹਾਂ? ਚਾਹੇ ਕਿੱਡਾ ਬੜਾ ਕੋਈ ਲੋਕਲ ਲੀਡਰ ਆਵੇ ਜਾਂ ਕੋਈ ਬਾਬਾ ਆਵੇ, ਸੰਤ ਆਵੇ, ਸਾਧੂ ਆਵੇ, ਲੇਕਿਨ ਗੁਰੂ ਸ਼੍ਰੋਮਣੀ ਸਾਡੇ ਵਾਸਤੇ। ਸਾਡਾ ਜਦੋਂ ਉਸ ਦੀ ਹਜ਼ੂਰੀ 'ਚ ਬੈਠਦੇ, ਸਾਡਾ ਗੁਰੂ ਕਿੱਥੇ? ਅੱਜ ਗੁਰੂ ਕੇ ਮੇਰੇ ਖਿਆਲ ਦੇ ਵਿੱਚ ਜੋ ਸਾਡੇ ਹਾਲਾਤ ਹੈ, ਗੁਰੂ ਘਰਾਂ ਦੇ ਵਿੱਚ ਲੜੀ ਜਾਂਦੇ ਅਸੀਂ, ਕਿਉਂਕਿ ਸਾਨੂੰ ਕਿ ਸਮਝ ਹੀ ਨਹੀਂ ਆ ਰਹੀ ਵੀ ਅਸੀਂ ਕਰਨਾ ਕੀ ਹੈ। ਮਤਲਬ ਇਹ ਨਹੀਂ, ਅੱਜ ਬਹੁ ਗਿਣਤੀ ਸਿੱਖਾਂ ਦੀ, ਤੁਹਾਡੇ ਚੈਨਲ ਜਰੀਏ ਬੇਨਤੀ ਕਰ ਰਿਹਾ, ਬਹੁ ਗਿਣਤੀ ਸਿੱਖਾਂ ਦੀ 90-95% ਆਪਸੀ ਈਰਖਾ ਦੇ ਵਿੱਚ ਲੜ ਰਹੀ ਹੈ। ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਤੁਸੀਂ ਇਹ ਦੇਖੋ, ਅੱਜ ਕਿੰਨੀ ਕੁ ਆਪਣੀ ਸਿੱਖ ਕੌਮ ਜਾਗਦੀ ਹੈ ਵੀ ਜਿਹੜੇ 30-30 ਸਾਲ ਤੋਂ ਜੇਲ੍ਹਾਂ 'ਚ ਬੰਦ ਆ, ਭੁੱਲ ਗਏ ਕਿ ਨਹੀਂ ਭੁੱਲ ਗਏ?
ਜਿਨ੍ਹਾਂ ਨੇ ਪੰਜਾਬ ਦੀ ਜਿਹੜੀ ਅਣਖ ਸੀ ਉਹਨੂੰ ਕਾਇਮ ਰੱਖਿਆ, ਜਿਨ੍ਹਾਂ ਨੇ ਦਸਤਾਰ ਨੂੰ, ਉਹਨਾਂ ਦੇ ਆਪ ਦੀ ਦੱਸੋ ਲੜਾਈ ਸੀ ਕਿਸੇ ਭਰਾ ਦੀ? ਤੁਸੀਂ ਉਹਨਾਂ ਨੂੰ ਕਦੇ ਮਿਲਿਓ, ਕਿੰਨੀ ਉਹਨਾਂ ਦੀ ਕੁਆਲੀਫਿਕੇਸ਼ਨ ਸੀ? ਅੱਜ ਵੀ ਮਿਲਿਓ, ਜਿੰਨੇ 30 30 32 32 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਤੁਸੀਂ ਉਹਨਾਂ ਨੂੰ ਦੇਖੋ ਵੀ ਤੁਸੀਂ ਇੱਕ ਦੇਖੋ, ਤਾਮਿਲਨਾਡੂ ਦੀ ਸਰਕਾਰ ਨੇ ਜਦੋਂ ਪ੍ਰਾਈਮ ਮਿਨਿਸਟਰ ਦੇ ਹਥਿਆਰੇ ਸਨ, ਉੱਥੋਂ ਦੇ ਵਸਿੰਦਿਆਂ ਨੇ, ਲੋਕਾਂ ਨੇ, ਸਰਕਾਰ ਨੇ ਛੁਡਾ ਲਏ। ਲੇਕਿਨ ਅਸੀਂ ਆਪ ਦੇ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਸਨ, ਜਿਹੜੇ ਇੱਕ ਵਹਿਣ ਦੇ ਵਿੱਚ ਉਹਨਾਂ ਨੂੰ ਲੱਗਿਆ ਵੀ ਸਾਡੇ ਨਾਲ ਬੜਾ ਗਲਤ ਹੋਇਆ, ਉਹਨਾਂ ਨੇ ਉਸ ਸਮੇਂ ਦੇ ਵਿੱਚ ਜ਼ੁਲਮ ਨੂੰ ਠੱਲਣ ਦੇ ਲਈ ਜੋ ਕਿ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ। ਲੇਕਿਨ ਅੱਜ 30 ਸਾਲ ਹੋ ਗਏ ਬਈ, ਅਸੀਂ ਉਹਨਾਂ ਦੀ ਕੁਰਬਾਨੀਆਂ ਪਿੱਛੇ ਛੱਡ ਕੇ 8 ਲੱਖ ਦੇ ਇਕੱਠ ਨੇ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰੇ ਨੂੰ ਜਥੇਦਾਰ ਨਿਯੁਕਤ ਕੀਤਾ। ਅੱਜ ਕਿਹੜਾ ਉਹਨਾਂ ਨੂੰ ਜਥੇਦਾਰ ਮੰਨ ਰਿਹਾ? ਕਿੰਨੇ ਕੁ ਲੋਕ ਨੇ ਜਿਹੜੇ ਉਹਨਾਂ ਨੂੰ ਮੰਨ ਰਹੇ ਆ? ਕਿਤੇ ਨਾ ਕਿਤੇ ਸਾਨੂੰ ਸਮਝਣਾ ਪਵੇਗਾ, ਚਾਹੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੈ, ਸਾਨੂੰ ਉਹਨਾਂ ਦਾ ਕਿਰਦਾਰ ਤੇ ਉਹਨਾਂ ਨਾਲ ਕਿਰਦਾਰ ਨੂੰ ਮਿਲਾਉਣਾ ਪਵੇਗਾ ਨਾ। ਕਿਤੇ ਨਾ ਜਦੋਂ ਤੱਕ ਅਸੀਂ ਆਪਦੀਆਂ ਕਮੀਆਂ ਨਹੀਂ ਵੀਰੇ, ਸਾਡੇ 'ਚ ਕਮੀਆਂ, ਮੈਂ ਕਹਿੰਦਾ 1000 ਕਰੋੜ ਕਮੀਆਂ ਸਾਡੇ ਦੇ ਵਿੱਚ ਹੈ, ਅਸੀਂ ਦੋਸ਼ ਸਰਕਾਰਾਂ ਨੂੰ ਦੇ ਰਹੇ। ਜਦੋਂ ਤੱਕ ਅੱਜ ਹਰ ਇੱਕ ਗੁਰਸਿੱਖ ਆਪਣੇ ਸਿਧਾਂਤ ਦੇ ਨਾਲ ਨਹੀਂ ਜੁੜੇਗਾ, ਗੁਰੂ ਦੇ ਨਾਲ ਪਿਆਰ ਭੈ ਅਦਬ ਨਹੀਂ ਕਰੇਗਾ, ਉਦੋਂ ਤੱਕ ਗੱਲ ਨਹੀਂ ਬਣਨੀ। ਜਿੰਨਾ ਆਪਾਂ ਆਪਣੇ ਕਿਸੇ ਸਿਆਣੇ ਦੇ ਨਾਲ, ਬਾਪੂ ਨਾਲ, ਪੇਰੈਂਟਸ ਦੇ ਨਾਲ ਸਤਿਕਾਰ ਕਰਦੇ ਹਾਂ, ਆਪਾਂ ਉਹਨਾਂ ਦਾ ਭੈ ਮੰਨਦੇ ਹਾਂ, ਆਪਾਂ ਨੂੰ ਗੁਰਬਾਣੀ ਦਾ ਮੰਨਣਾ ਪਵੇਗਾ, ਜਿਹੜਾ ਗੁਰਬਾਣੀ ਦਾ ਅਸਲ ਸਿਧਾਂਤ ਹੈ। ਆਪਾਂ ਨਾ ਹੁਣ ਅੱਜ ਆ ਕੌਮ ਮਾੜੀਆਂ ਮਾੜੀਆਂ ਗੱਲਾਂ ਤੇ ਲੜ ਰਹੀ ਹੈ ਵੀ ਹਾਂ ਜੀ ਇੱਥੇ ਸਤਿਕਾਰ, ਇੱਥੇ ਇਹ ਨਹੀਂ ਹੋਇਆ, ਇੱਥੇ ਇਹ ਨਹੀਂ ਹੋਇਆ। ਲੇਕਿਨ ਜਿਹੜੇ ਠੋਸ ਕਦਮ ਸਨ, ਜਿੱਥੇ ਵੱਡੇ ਫੈਸਲੇ ਹੋਣੇ ਦੀ ਲੋੜ ਸੀ, ਉੱਥੇ ਅੱਜ ਕਿੱਥੇ ਕੌਮ ਦੇ ਹਾਲਾਤ ਕਿੱਥੇ ਗਏ?
ਪਰ ਰੇਸ਼ਮ, ਜਿਸ ਤਰੀਕੇ ਨਾਲ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ ਹੈ, ਦਿੱਲੀ ਦੇ ਵਿੱਚ ਆਪਣਾ ਸੀਸ ਦਿੱਤਾ ਹੈ, ਔਰੰਗਜ਼ੇਬ ਦਾ ਰਾਜ ਸੀ, ਜਿਸ ਤਰੀਕੇ ਨਾਲ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ ਕਿ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ ਦੇ ਵਿੱਚ ਆਓ, ਲਾਲਚ ਵੀ ਦਿੱਤੇ ਜਾ ਰਹੇ ਸੀ। ਉਸ ਸਮੇਂ ਦੇ ਵਿੱਚ ਜਦੋਂ ਪੂਰਾ ਰਾਜ ਮੁਸਲਮਾਨਾਂ ਦਾ ਸੀ, ਗੁਰੂ ਸਾਹਿਬ ਨੇ ਕੁਰਬਾਨੀ ਦੇ ਕੇ ਨਵਾਜਿਆ ਹੋਵੇ, ਉਸ ਤੋਂ ਬਾਅਦ ਵੀ ਜਾ ਕੇ ਵਿਸਾਰਿਆ ਜਾ ਰਿਹਾ, ਭੁੱਲਿਆ ਜਾ ਰਿਹਾ, ਭਾਵੇਂ ਹੋਰ ਕੌਮਾਂ ਨੇ, ਭਾਵੇਂ ਸਾਡੀ ਕੌਮ ਹੈ।
ਦੇਖੋ ਜੀ, ਇਹ ਅਸੀਂ ਸਮੂਹ ਦੇਖੋ ਸਮਾਜ ਦੇ ਵਿੱਚ ਹਰ ਇੱਕ ਵਰਗ ਨੂੰ ਇਹ ਬੇਨਤੀ ਕਰਦੇ ਹਾਂ, ਬੇਨਤੀ ਕਿਆ ਤੁਹਾਡੇ ਜਰੀਏ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਆਪਾਂ ਕਿਰਤਘੜ ਨਾ ਬਣੀਏ, ਅਹਿਸਾਨ ਫਰਾਮੋਸ਼ ਨਾ ਬਣੀਏ। ਜਦੋਂ ਜ਼ੁਲਮ ਦੀ ਇੰਤਹਾ ਹੋ ਗਈ ਸੀ ਨਾ, ਔਰੰਗਜ਼ੇਬ ਜਦੋਂ ਸਵਾ ਮਣ ਜੰਜੂ ਲਾਹ ਕੇ ਰੋਟੀ ਖਾਂਦਾ ਸੀ ਨਾ, ਜਦੋਂ ਕਿਰਪਾ ਰਾਮ ਪੰਡਤ ਨੇ ਆ ਕੇ ਅਨੰਦਪੁਰ ਸਾਹਿਬ ਦੇ ਵਿੱਚ ਫਰਿਆਦ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ, ਜਦੋਂ ਗੱਲ ਹੋਈ ਵੀ ਜਦੋਂ ਕੋਈ ਵੱਡਾ ਸੰਤ ਦੁਨੀਆ ਦੇ ਵਿੱਚ ਇਸ ਜ਼ੁਲਮ ਨੂੰ ਰੋਕ ਸਕਦਾ ਹੈ, ਤਾਂ ਗੋਬਿੰਦ ਰਾਏ ਮਹਾਰਾਜ ਨੇ, ਗੁਰੂ ਕਲਗੀਧਰ ਪਿਤਾ ਨੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ, ਜਦੋਂ ਮਹਾਰਾਜ ਛੋਟੀ ਅਵਸਥਾ ਦੇ ਵਿੱਚ ਸਨ, ਉਹਨਾਂ ਨੇ ਆਪਦੇ ਪਿਤਾ ਨੂੰ ਕਿਹਾ ਵੀ ਮਹਾਰਾਜ ਤੁਹਾਡੇ ਤੋਂ ਬੜਾ ਕਿਹੜਾ ਸੰਤ ਹੋ ਸਕਦਾ। ਸੋ ਗੁਰੂ ਤੇਗ ਬਹਾਦਰ ਮਹਾਰਾਜ ਨੇ ਫਿਰ ਇਸ ਜ਼ੁਲਮ ਨੂੰ ਠੱਲਣ ਦੇ ਲਈ ਚਾਂਦਨੀ ਚੌਂਕ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉੱਥੇ ਕੁਰਬਾਨੀ ਹੋਈ। ਜਦੋਂ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਨਾ, ਤਾਂ ਉਹਨਾਂ ਨੇ ਆਖਰੀ ਇੱਛਾ ਕੀ ਵੀ ਸਾਡੀ ਤੁਹਾਡੀ ਆਖਰੀ ਇੱਛਾ ਦੱਸੋ ਕੀ ਹੈ? ਜਦੋਂ ਜ਼ਾਲਮਾਂ ਨੇ ਪੁੱਛਿਆ ਤਾਂ ਉਹਨਾਂ ਨੇ ਆਖਰੀ ਇੱਛਾ ਕੀ ਦੱਸੀ ਵੀ ਸਾਡਾ ਮੁਖ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੋਵੇ। ਉਹਨਾਂ ਨੇ ਆਪ ਦਾ ਮੁਖ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਟਿਕਾਇਆ। ਸੋ ਅੱਜ ਮੈਂ ਦੁਨੀਆ ਦੇ ਉਹਨਾਂ ਵਸਿੰਦਿਆਂ ਨੂੰ ਜ਼ਰੂਰ, ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਚਾਹੇ ਕਿਸੇ ਧਰਮ ਨਾਲ ਉਹ ਸੰਬੰਧ ਰੱਖਦੇ, ਵੀ ਭਰਾਵੋ, ਜਦੋਂ 1.25 ਮਣ ਹਿੰਦੂਆਂ ਦੇ ਜੰਜੂ ਲਾਹ ਕੇ ਉਹ ਰੋਟੀ ਖਾਂਦਾ ਸੀ ਨਾ, ਮੁਸਲਮਾਨ ਬਣਾ ਰਿਹਾ ਸੀ, ਤਾਂ ਇਹਨਾਂ ਦੇ ਸਰਦਾਰਾਂ ਦੇ ਗੁਰੂ ਸਾਹਿਬਾਨ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ ਧਰਮ ਦੀ ਰੱਖਿਆ ਕੀਤੀ। ਲੇਕਿਨ ਅੱਜ ਤੁਹਾਨੂੰ ਬੇਨਤੀ ਵੀ ਅਹਿਸਾਨ ਫਰਾਮਾਸ਼ ਨਾ ਹੋਵੋ, ਕਿਰਤਕਰ ਨਾ ਬਣੋ, ਅੱਜ ਵੀ ਬੰਦੇ ਬਣੋ। ਜੇ ਅੱਜ ਹਿੰਦੂ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਨੇ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ ਖੜਕ ਰਹੇ ਨੇ। ਸੋ ਮੇਰੀ ਸਿੱਖ ਭਰਾਵਾਂ ਅੱਗੇ ਬੇਨਤੀ ਹੈ ਵੀ ਆਪਾਂ ਦੇਖੋ, ਸਮਾਜ ਦੇ ਵਿੱਚ ਸਭ ਨੇ ਇੱਕ ਪਿਆਰ ਦੇ ਨਾਲ ਰਹਿਣਾ ਹੈ, ਲੇਕਿਨ ਕਿਤੇ ਨਾ ਕਿਤੇ ਪਿਆਰ ਵਿਸਰ ਰਿਹਾ ਅੱਜ। ਪਿਆਰ ਪਰਮੇਸ਼ਰ, ਪ੍ਰਮਾਤਮਾ, ਅਕਾਲ ਪੁਰਖ, ਵਾਹਿਗੁਰੂ, ਅੱਲਾ, ਕੋਈ ਵੰਡੀਆਂ ਤਾਂ ਕੋਈ ਨਹੀਂ ਪਾਉਂਦਾ, ਲੇਕਿਨ ਅਸੀਂ ਲੋਕ ਕਿਤੇ ਨਾ ਕਿਤੇ ਨਫ਼ਰਤ ਦੀ ਅੱਗ ਦੇ ਵਿੱਚ ਝੁਲਸ ਰਹੇ ਹਾਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਵੀ ਅਸੀਂ ਉਦੋਂ ਨਾ ਕਿਸੇ ਦੀ ਈਨ ਮੰਨੀ ਜਦੋਂ ਤਨ ਤੋਂ ਲੱਥਾ ਸੀ ਚੰਮ ਸਾਡਾ, ਸਾਨੂੰ ਮਾਰ ਮੁਕਾਉਣ ਵਾਲੇ ਕਈ ਆਏ, ਕਾਇਮ ਰਿਹਾ ਸੰਗਰਾਮ ਦਾ ਥੰਮ੍ਹ ਸਾਡਾ। ਸੋ ਇਹੀ ਸਰਦਾਰ ਕਮਿਊਨਿਟੀ ਹੈ, ਜੇ ਦੇਸ਼ ਨੂੰ ਕਿਤੇ ਲੋੜ ਪਈ, ਚਾਹੇ ਕਿਸਾਨਾਂ ਨੇ ਅੱਗੇ ਹੋ ਕੇ ਜਦੋਂ, ਚਾਹੇ ਕਿਸੇ ਵੀ ਤਰੀਕੇ ਨਾਲ ਸਰਕਾਰਾਂ ਨੇ ਕਾਲੇ ਕਾਨੂੰਨ ਲਿਆਂਦੇ, ਇੱਥੋਂ ਹੀ ਪੰਜਾਬ ਦੀ ਧਰਤੀ ਤੋਂ ਉੱਠ ਕੇ ਸਰਦਾਰਾਂ ਨੇ ਹੋਰ ਭਾਈਚਾਰੇ ਨੂੰ ਨਾਲ ਲੈ ਕੇ ਵੱਡਾ ਅੰਦੋਲਨ ਕੀਤਾ ਤੇ ਉਹ ਕਾਲੇ ਕਾਨੂੰਨ ਮਾਫ ਕਰਵਾਏ। ਸੋ ਜਦੋਂ ਵੀ ਦੇਸ਼ ਦੇ ਕਿਸੇ ਵੀ ਵਰਗ ਨੂੰ ਲੋੜ ਪਈ ਹੈ, ਸੋ ਇਹਨਾਂ ਨੇ ਵੱਧ ਚੜ੍ਹ ਕੇ ਆਪਦਾ ਹਿੱਸਾ ਪਾਇਆ, ਚਾਹੇ ਇਕੱਲੀ ਦੇਸ਼ ਦੇ ਨਹੀਂ, ਵਰਲਡ ਦੇ ਵਿੱਚ ਤੁਸੀਂ ਦੇਖੋ, ਸੰਸਾਰ ਲੈਵਲ ਤੇ ਜਿੱਥੇ ਕਿਤੇ ਵੀ ਲੋੜ ਪਈ ਹੈ। ਸੋ ਹਰ ਇੱਕ ਭਰਾ ਨੂੰ ਬੇਨਤੀ ਹੈ ਵੀ ਸਰਦਾਰਾਂ ਦਾ ਇਤਿਹਾਸ ਪੜ੍ਹੋ। ਇਹ ਇਤਿਹਾਸ ਨਚਾਰਾਂ ਦਾ ਨਹੀਂ, ਇਹ ਸਰਦਾਰਾਂ ਦਾ ਇਤਿਹਾਸ ਹੈ, ਗੁਰੂ ਕੇ ਖਾਲਸੇ ਦਾ ਇਤਿਹਾਸ ਹੈ। ਇਹ ਅੱਜ ਨਹੀਂ, ਸਦੀਵੀ ਅਮਰ ਰਹੇਗਾ। ਸੋ ਇਹਦੇ ਬਾਬਤ ਤੁਹਾਨੂੰ ਇਹੀ ਬੇਨਤੀ ਵੀ ਇਤਿਹਾਸ ਦੇ ਨਾਲ ਪੜ੍ਹੋ, ਚਾਹੇ ਆਪਣੇ ਭਰਾ ਹੋਣ, ਚਾਹੇ ਬੇਗਾਨੇ ਹੋਣ। ਕਦੇ ਵੀ ਇਹ ਗੱਲ ਨਾ ਕਹੋ ਵੀ 12 ਵੱਜ ਗਏ, 12 ਵੱਜ ਗਏ। ਲੇਕਿਨ ਜੇ ਤੁਸੀਂ 12 ਵੱਜਣੇ ਦੇ ਅਸਲੀ ਤੱਥ ਲੱਭੋਗੇ ਤਾਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੀਆਂ ਬਹੂ ਬੇਟੀਆਂ ਭੈਣਾਂ ਨੂੰ ਉਹ ਗੁਰੂ ਕਾ ਖਾਲਸਾ 12 ਵਜੇ ਛੁਡਾ ਕੇ ਤੁਹਾਡੇ ਘਰ ਪਹੁੰਚਾਉਂਦਾ ਸੀ। ਹਾਲਾਤ ਕਿਵੇਂ ਸੀ ਉਹ ਤੁਹਾਡੇ ਘਰਾਂ ਦੇ ਵਿੱਚ, ਤੁਸੀਂ ਆਪਦੇ ਵੱਡੇ ਵਡੇਰਿਆਂ ਨੂੰ, ਆਪਦੇ ਬਜ਼ੁਰਗਾਂ ਨੂੰ ਜ਼ਰੂਰ ਪੁੱਛਣ ਦਾ ਯਤਨ ਕਰੋ।
ਅੱਛਾ, ਇੱਕ ਹੋਰ ਦੇਖਿਆ ਰੇਸ਼ਮ ਜੀ, ਲਾਸਟ ਸਵਾਲ ਹੈ ਕਿ ਅਸੀਂ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਆਉਂਦੇ ਹਾਂ, ਪੰਜਾਬ ਦੇ ਵਿੱਚ ਘੁੰਮਦੇ ਹਾਂ, ਪਰ ਕਿਤੇ ਵੀ ਇਹ ਬੜੀ ਖੂਬੀ ਹੈ ਸਾਡੀ ਸਿੱਖ ਕੌਮ ਵਾਸਤੇ ਕਿ ਕੋਈ ਜੋ ਅਸਲੀ ਸਿੱਖ ਹੈ ਉਹ ਕਦੇ ਵੀ ਭੀਖ ਮੰਗਦਾ ਨਜ਼ਰ ਨਹੀਂ ਆਇਆ, ਆਪਣੀ ਕਿਰਤ ਕਮਾਈ ਕਰਦਾ ਨਜ਼ਰ ਆਇਆ। ਇਸ ਨੂੰ ਲੈ ਕੇ ਕੀ ਸੰਦੇਸ਼ ਮਿਲਦਾ?
ਦੇਖੋ, ਜਿਹੜਾ ਜਿਹੜਾ ਸਾਡਾ ਸਿੱਖੀ ਦਾ ਮੇਨ ਕਨਸੈਪਟ ਹੈ, ਮੇਨ ਤੁਸੀਂ ਮੋਰਲ ਕਹੋਗੇ, ਛੋਟੇ ਸ਼ਬਦਾਂ ਦੇ ਵਿੱਚ ਕਹੋਗੇ ਨਾ, ਜੋ ਸਿੱਖੀ ਸਿਧਾਂਤ ਹੈ, ਉਹ ਗੁਰੂ ਨਾਨਕ ਮਹਾਰਾਜ ਨੇ ਸਾਨੂੰ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਕਾ ਸਿੱਖ ਕਿਰਤ ਕਰੂਗਾ, ਉਹ ਗੱਲ ਅਮੀਰੀ ਗਰੀਬੀ ਦੀ ਨਹੀਂ, ਲੇਕਿਨ ਗੁਰੂ ਕਾ ਸਿੱਖ ਕਿਰਤ ਕਰਕੇ, ਨਾਮ ਜਪ ਕੇ, ਜਿਹੜਾ ਜੇ ਕਿਤੇ ਲੋੜਵੰਦ ਹੋਊ, ਉਹਨੂੰ ਦੇ ਕੇ ਆਪ ਛਕੂਗਾ। ਸੋ ਇਹ ਸਿੱਖੀ ਦਾ ਅਸਲ ਦੇ ਵਿੱਚ ਜਿਹੜਾ ਮੋਰਲ ਰੂਪ ਦੇ ਵਿੱਚ ਅਸਲੀ ਸਿਧਾਂਤ ਹੈ ਇਹ ਕਿ ਤੁਸੀਂ ਕਿਤੇ ਵੀ ਵਰਲਡ ਦੇ ਵਿੱਚ ਚਲੇ ਜਾਓ, ਜਿਹੜਾ ਗੁਰੂ ਕਾ ਸਿੱਖ ਹੋਊਗਾ ਨਾ, ਜਿਹੜਾ ਸਰਦਾਰ ਹੋਊਗਾ, ਕਿਤੇ ਵੀ ਭੀਖ ਨਹੀਂ ਮੰਗੂਗਾ। ਜੇ ਕੋਈ ਤੁਹਾਨੂੰ ਲੱਗ ਗਿਆ, ਉਹ ਬਡਰੂਪੀਆ ਹੋਊਗਾ, ਉਹ ਸਿੱਖ ਸਰਦਾਰ ਨਹੀਂ ਹੋ ਸਕਦਾ, ਉਹ ਬਡਰੂਪੀਆ ਹੋ ਸਕਦਾ। ਕਿਉਂਕਿ ਤੁਸੀਂ ਅੱਜ ਦੇਖਿਆ ਵੀ ਕਈ ਭੇਡਾਂ ਦੂਜੀ ਚਾਲ ਦੇ ਵਿੱਚ ਮਸਤ ਹੋ ਗਈਆਂ। ਦੇਖੋ, ਸਮੇਂ ਦੇ ਵਿੱਚ ਕਈ ਲੋਕ ਨਕਲੀ ਬਣ ਜਾਂਦੇ, ਅਸਲੀ ਬਣਨ ਦਾ ਯਤਨ ਕਰਦੇ। ਤੁਸੀਂ ਮਸਤਾਨੇ ਮੂਵੀ ਉਹ ਦੂਜੀਆਂ ਦੇਖਦੇ ਹੀ ਆ ਨਾ, ਕਈ ਲੋਕ ਆਸਰਾ ਲੈ ਕੇ ਚੱਲਦੇ ਆ, ਲੇਕਿਨ ਜਿਹੜਾ ਅਸਲੀ ਹੈ ਸਰਦਾਰ, ਉਹ ਕਦੇ ਵੀ ਨਹੀਂ ਕਰੂਗਾ। ਅਤੇ ਉਹ ਦੂਜੇ ਮਜਲੂਮਾਂ ਦੇ ਨਾਲ ਖੜਨਾ, ਜ਼ਾਲਮ ਵਿਰੁੱਧ ਲੜਨਾ, ਇਹ ਖਾਲਸੇ ਦਾ ਅਸਲ ਸਿਧਾਂਤ ਹੈ। ਚਾਹੇ ਉਹ 18ਵੀਂ ਸਦੀ ਦੇ ਵਿੱਚ ਰਿਹਾ, 19ਵੀਂ 'ਚ ਰਿਹਾ, 20ਵੀਂ 'ਚ ਰਿਹਾ, ਤੁਸੀਂ ਦੇਖ ਲਓ, ਅਸਲੀ ਖਾਲਸੇ ਦਾ ਸਿਧਾਂਤ ਹੈ ਮਜਲੂਮਾਂ ਦੇ ਨਾਲ ਖੜਨਾ ਅਤੇ ਜ਼ਾਲਮ ਵਿਰੁੱਧ ਲੜਨਾ। ਕਦੇ ਵੀ ਖਾਲਸਾ, ਗੁਰੂ ਕਾ ਖਾਲਸੇ ਨੇ ਕੋਈ ਜਾਤ ਮਜ਼ਹਬ ਨਹੀਂ ਦੇਖੀ। ਜਿੱਥੇ ਕਿਸੇ ਨਾਲ ਧੱਕਾ ਹੋਇਆ, ਜ਼ੁਲਮ ਹੋਇਆ, ਆਪਣਾ ਵੱਧ ਚੜ੍ਹ ਕੇ ਉਸ ਟਾਈਮ ਆਪਣੀਆਂ ਕੁਰਬਾਨੀਆਂ ਦਿੱਤੀਆਂ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਰੇਸ਼ਮ ਸਿੰਘ ਬਡਾਲੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਨੇ। ਜਿਹੜੇ ਪੰਜਾਬ ਤੋਂ ਬਾਹਰ ਹੋਰ ਸਟੇਟਾਂ ਦੇ ਲੋਕ ਨੇ, ਹੋਰ ਨਜ਼ਰ ਨਾਲ ਸਿੱਖਾਂ ਨੂੰ ਦੇਖਦੇ ਨੇ, ਕੋਈ 12 ਵਜੇ ਦੇ ਨਾਲ ਚੜਾਉਂਦਾ ਹੈ, ਕੋਈ ਲੱਸੀ ਦੇ ਨਾਲ ਚੜਾਉਂਦਾ, ਕੋਈ ਬੱਲੇ ਬੱਲੇ ਦੇ ਨਾਲ ਚੜਾਉਂਦਾ ਹੈ, ਤਾਂ ਉਹਨਾਂ ਨੂੰ ਲੈ ਕੇ ਅੱਜ ਪੂਰੀ ਵਿਚਾਰ ਵਟਾਂਦਰਾ ਕੀਤੀ ਹੈ। ਤਾਂ ਇਸ ਵੀਡੀਓ ਨੂੰ, ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ ਕਮੈਂਟ ਜ਼ਰੂਰ ਦਿਓ ਕਿ ਜੀ ਹੋਰ ਸਟੇਟਾਂ ਤੱਕ ਇਹ ਖਬਰ ਪਹੁੰਚ ਸਕੇ, ਕਿਉਂਕਿ ਅਹਿਮ ਮੁੱਦਾ ਹੈ। ਜਦੋਂ ਵੀ ਕੋਈ ਬਾਹਰ ਦੀ ਸਟੇਟ ਦੇ ਵਿੱਚ ਜਾਂਦਾ ਹੈ ਤੇ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਆਮ ਗੱਲਾਂ ਨੇ ਜਿਹੜੀਆਂ ਇਹ ਸੁਣਨ 'ਚ ਮਿਲਦੀਆਂ ਨੇ, ਪਰ ਇਹ ਗੱਲ ਕਲੀਅਰ ਅੱਜ ਜਿਹੜੀ ਹੋਈ ਹੈ, ਜਿਸ ਤਰੀਕੇ ਨਾਲ ਹੋਰ ਸਟੇਟਾਂ ਨੂੰ ਨਹੀਂ ਪਤਾ ਸੀ, ਭਾਵੇਂ ਸਿੱਖ ਪ੍ਰਚਾਰ ਵੀ ਆਪਣੇ ਆਪਣੇ ਤੌਰ ਤੇ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ, ਪਰ ਕਿਤੇ ਨਾ ਕਿਤੇ ਕਮੀ ਤਾਂ ਜ਼ਰੂਰ ਰਹੀ ਹੈ, ਭਾਵੇਂ ਸਿੱਖ ਪ੍ਰਚਾਰਕਾਂ ਦੇ ਵਿੱਚ ਹੈ ਜਾਂ ਫਿਰ ਸਾਡੇ ਕਲਾਕਾਰਾਂ ਦੇ ਵਿੱਚ ਹੈ ਜਾਂ ਫਿਰ ਆਮ ਲੋਕਾਂ ਦੇ ਵਿੱਚ ਹੈ। ਪੂਰਾ ਡਿਟੇਲ ਨਾਲ ਦੱਸਣਾ ਫਰਜ਼ ਬਣਦਾ, ਬਾਕੀ ਸਟੇਟਾਂ ਦੇ ਲੋਕਾਂ ਨੂੰ ਤਾਂ ਪਤਾ ਲੱਗੇਗਾ। ਤਾਂ ਅਸੀਂ ਆਪਣੀ ਖਬਰ ਰਾਹੀਂ, ਚੈਨਲ ਰਾਹੀਂ ਇਹ ਵੀਡੀਓ ਬਣਾ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਸਾਥ ਜ਼ਰੂਰ ਦਿਓ, ਵੱਧ ਤੋਂ ਵੱਧ ਕਮੈਂਟ ਸ਼ੇਅਰ ਕਰਕੇ ਇਸ ਵੀਡੀਓ ਨੂੰ ਅੱਗੇ ਪਹੁੰਚਾਇਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।